ਰੈਡੀ। ਲੰਮੀ ਸਾਰੀ ਵਿਚਾਰ ਚਰਚਾ ਤੋਂ ਬਾਅਦ ਇਹ ਫ਼ੈਸਲਾ ਕੀਤਾ ਗਿਆ ਕਿ ਅੱਜ ਰਾਤ ਨੂੰ ਜੰਮੂ ਰਿਆਸਤ ਦਾ ਬੰਨਾ ਟੱਪ ਲਿਆ ਜਾਏ। ਡੰਡੀ। ਇਹ ਬੰਨਾ ਸਾਨੂੰ ਹਿੰਦੋਸਤਾਨ ਦੇ ਬੰਨੇ ਕੋਲੋਂ ਨੇੜੇ ਪੈਂਦਾ ਸੀ। ਡੰਡੀ। ਇਕੱਲੇ ਜਾਣ ਦਾ ਹੌਸਲਾ ਵੀ ਨਹੀਂ ਪੈ ਰਿਹਾ ਸੀ, ਕਿਉਂਕਿ ਮੇਰੇ ਵਰਗੇ ਨਿਆਣੇ ਸਾਥ ਨਾਲ ਰਾਤ ਨੂੰ ਤੁਰਨਾ ਕੋਈ ਸੌਖਾ ਕੰਮ ਨਹੀਂ ਸੀ। ਡੰਡੀ। ਚੂਲਾ ਟੁੱਟੀ ਮੇਰੀ ਦਾਦੀ ਦੇ ਨਾਲ-ਨਾਲ ਇੱਕ ਹੋਰ ਬੁੱਢੀ ਮਾਈ ਵੀ ਸਾਡੇ ਘਰ ਹੀ ਰਹਿੰਦੀ ਸੀ। ਡੰਡੀ। ਉਹ ਸੀ ਮੇਰੀ ਵੱਡੀ ਭੈਣ ਸ਼ਾਂਤੀ ਦੇਵੀ ਦੀ ਸੱਸ। ਡੰਡੀ। ਜਿਸ ਦੇ ਘਰ ਵਾਲੇ ਉਸ ਨੂੰ ਇੱਧਰ ਸਾਡੇ ਕੋਲ ਛੱਡ ਕੇ ਆਪ ਬੰਨਾ ਪਾਰ ਕਰ ਗਏ ਹੋਏ ਸਨ। ਡੰਡੀ। ਉਹ ਤੁਰ ਫਿਰ ਤਾਂ ਲੈਂਦੀ ਸੀ, ਪਰ ਬਹੁਤਾ ਨਹੀਂ। ਡੰਡੀ। ਵਡੇਰੀ ਉਮਰ ਕਰਕੇ ਉਹ ਜਲਦੀ ਥੱਕ ਜਾਂਦੀ ਸੀ। ਡੰਡੀ। ਇੱਕ ਤਾਂ ਨਿਆਣਾ ਸਾਥ, ਉੱਪਰੋਂ ਦੋ-ਦੋ ਬਜ਼ੁਰਗ ਔਰਤਾਂ ਨੂੰ ਨਾਲ ਲੈ ਕੇ ਰਾਤ ਨੂੰ ਚੱਲਣ ਵਾਸਤੇ ਚਾਚਾ ਅਤੇ ਹੋਰ ਜੀਆਂ ਦਾ ਹੌਸਲਾ ਨਹੀਂ ਪੈ ਰਿਹਾ ਸੀ। ਡੰਡੀ। ਦੂਸਰਾ ਨਿਕਲਣਾ ਵੀ ਰਾਤ ਨੂੰ ਚੋਰੀ ਸੀ। ਡੰਡੀ। ਮੈਂ ਸੀ ਤਾਂ ਬੱਚਾ ਹੀ, ਪਰ ਘਰ ਉੱਤੇ ਆਈ ਬਿਪਤਾ ਨੂੰ ਸਮਝ ਰਿਹਾ ਸੀ। ਡੰਡੀ। ਮੈਂ ਚਾਹ ਕੇ ਵੀ ਕੁਝ ਨਹੀਂ ਕਰ ਸਕਦਾ ਸੀ। ਡੰਡੀ। ਜਦੋਂ ਦੋਵਾਂ ਬੁੱਢੀਆਂ ਮਾਈਆਂ ਨੂੰ ਪਤਾ ਲੱਗਾ ਕਿ ਉਹਨਾਂ ਕਰਕੇ ਉਹ ਬੰਨਾ ਨਹੀਂ ਟੱਪ ਸਕਣਗੇ, ਤਾਂ ਉਹਨਾਂ ਦੋਵਾਂ ਨੇ ਚਾਚਾ ਜੀ ਦੇ ਅੱਗੇ ਹੱਥ ਜੋੜ ਦਿੱਤੇ। ਡੰਡੀ। ਪੁੱਤਰਾ, ਅਸੀਂ ਬਥੇਰੀ ਰੈਡੀ ਜ਼ਿੰਦਗੀ ਦੇਖ ਲਈ ਹੈ, ਕੀ ਕਰੋਗੇ ਸਾਨੂੰ ਬੰਨੇ ਪਾਰ ਕਰਵਾ ਕੇ? ਅਸੀਂ ਇੱਧਰ ਜੰਮੀਆਂ ਸਾਂ ਅਤੇ ਮਰਨਾ ਵੀ ਇੱਧਰ ਹੀ ਚਾਹੁੰਦੀਆਂ ਹਾਂ। ਇਸ ਉਮਰੇ ਸਾਨੂੰ ਖੱਜਲ ਖੁਆਰ ਹੋਣਾ ਚੰਗਾ ਨਹੀਂ ਲੱਗਦਾ। ਤੁਸੀਂ ਸਾਨੂੰ ਛੱਡ ਕੇ ਬਾਕੀ ਜੀਆਂ ਨੂੰ ਲੈ ਕੇ ਹਿੰਦੋਸਤਾਨ ਚਲੇ ਜਾਓ ਡੰਡੀ। ਮੇਰੀ ਦਾਦੀ ਦੇ ਬੋਲਦੇ ਹੀ ਦੋਵਾਂ ਮਾਈਆਂ ਦੇ ਗਲੇਡੂ ਭਰ ਆਏ ਸਨ ਡੰਡੀ। ਚਾਚਾ ਜੀ ਦੀਆਂ ਅੱਖਾਂ ਵੀ ਭਰ ਆਈਆਂ ਡੰਡੀ। ਉਹ ਕੁਝ ਦੇਰ ਚੁੱਪ ਰਹੇ ਡੰਡੀ। ਉਸ ਨੇ ਹੋਰ ਸਲਾਹ ਦਿੱਤੀ ਕਿ ਉਹ ਆਪ, ਮਾਂ ਅਤੇ ਉਸ ਬੁੱਢੀ ਮਾਈ ਨਾਲ ਇੱਥੇ ਰਹਿ ਜਾਣਗੇ ਡੰਡੀ। ਬਾਕੀ ਸਾਰੇ ਜੀਅ ਬੰਨਾ ਟੱਪ ਜਾਣ ਡੰਡੀ। ਜਦੋਂ ਰੌਲਾ-ਰੱਪਾ ਥੰਮ ਜਾਵੇਗਾ, ਉਦੋਂ ਰਿਆਸਤ ਜਾਂ ਹਿੰਦੋਸਤਾਨ ਦੀ ਸਰਕਾਰ ਨੂੰ ਕਹਿ ਕੇ ਉਹਨਾਂ ਨੂੰ ਉੱਧਰ ਲੈ ਕੇ ਆ ਜਾਣਗੇ ਡੰਡੀ। ਪਹਿਲਾਂ ਤਾਂ ਘਰ ਦੇ ਜੀਅ ਮੰਨ ਨਹੀਂ ਰਹੇ ਸਨ, ਪਰ ਬਾਅਦ ਵਿੱਚ ਚਾਚਾ ਜੀ ਦੀ ਸਲਾਹ ਨੂੰ ਅਮਲੀ ਜਾਮਾ ਪਹਿਨਾਉਣ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਡੰਡੀ। ਪਿੰਡ ਦੇ ਹੀ ਵਾਕਫ਼ਕਾਰ ਮੁਸਲਮਾਨ ਨੂੰ ਬੰਨੇ ਤੱਕ ਨਾਲ ਜਾਣ ਲਈ ਤਿਆਰ ਕਰ ਲਿਆ ਗਿਆ ਡੰਡੀ। ਉਸ ਨੂੰ ਬੰਨੇ ਦਾ ਰਸਤਾ ਵੀ ਪਤਾ ਸੀ ਡੰਡੀ। ਉਸ ਦਾ ਸਾਥ ਰਾਹ ਵਿੱਚ ਹੱਲਾ ਬੋਲਣ ਵਾਲਿਆਂ ਕੋਲੋਂ ਬਚਣ ਲਈ ਵੀ ਜ਼ਰੂਰੀ ਸੀ ਡੰਡੀ। ਰਾਤ ਪੈ ਗਈ ਡੰਡੀ। ਆਂਢ-ਗੁਆਂਢ ਨੂੰ ਦੱਸੇ ਬਿਨਾਂ ਅਸੀਂ ਸਾਰਿਆਂ ਨੇ ਥੋੜ੍ਹਾ-ਥੋੜ੍ਹਾ ਸਮਾਨ ਬੰਨ੍ਹ ਕੇ ਸਿਰਾਂ ਉੱਤੇ ਚੁੱਕ ਲਿਆ ਡੰਡੀ। ਦੋਵਾਂ ਮਾਈਆਂ ਅਤੇ ਚਾਚਾ ਜੀ ਹੁਰਾਂ ਸਾਨੂੰ ਤੋਰ ਦਿੱਤਾ ਡੰਡੀ। ਤਿੰਨਾਂ ਟੱਬਰਾਂ ਦੇ ਜੀਅ ਬੰਨਾ ਪਾਰ ਕਰਨ ਲਈ ਤੁਰ ਪਏ।
ਇੱਧਰ ਦੇਖੋ ਮੇਰੇ।